ਸਵਾਗਤ ਹੈ ਭਾਈ ਤੁਹਾਡੇ ਆਪਣੇ YouTube channel ਤੇ। ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਮੂੰਹ ਖੁਰ ਦੀ ਸਮੱਸਿਆ ਬਹੁਤ ਚੱਲ ਰਹੀ ਹੈ, ਡੰਗਰਾਂ ਦਾ ਬਹੁਤ ਨੁਕਸਾਨ ਹੋ ਰਿਹਾ ਵਾ। ਪਰ ਅੱਜ ਆਪਾਂ ਗੱਲ ਕਰਾਂਗੇ ਇਹਦੇ ਇਲਾਜ ਦੇ ਬਾਰੇ ਤੇ ਆਪਾਂ ਨਾਲ ਦੇਸੀ ਨੁਸਖਿਆਂ ਨਾਲ ਇਲਾਜ ਕੀ ਕੀ ਕਰ ਸਕਦੇ ਹਾਂ। ਜਿਹੜਾ ਮੂੰਹ ਖੁਰ ਹੁੰਦਾ ਹੈ, ਉਹ ਤੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਮੂੰਹ ਤੇ ਖੁਰ ਦੀ ਬਿਮਾਰੀ ਆ। ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਨੇ, ਖੁਰਾਂ ਤੇ ਜ਼ਖਮ ਹੋ ਜਾਂਦੇ ਨੇ, ਡੰਗਰ ਲੰਗੜਾ ਕੇ ਤੁਰਨਾ ਸ਼ੁਰੂ ਕਰ ਦਿੰਦਾ ਹੈ। ਇਸ ਦੇ ਵਿੱਚ ਨਾਲ ਬੁਖਾਰ ਵੀ ਰਹਿੰਦਾ ਹੈ। ਪਹਿਲਾਂ ਆਪਾਂ ਇੱਕ ਲੈਣਾ ਹੈ ਬੁਖਾਰ ਦਾ ਟੀਕਾ। ਇਹ ਬਾਈ ਜੀ ਆਉਂਦਾ ਹੈ ਡੋਲੋਬਿਨ ਪਲੱਸ ਵੈਟ, ਇਹ ਮੈਨਕਾਈਂਡ ਦਾ ਹੈ। 30 ml ਦੀ ਇਹਦੀ ਪੈਕਿੰਗ ਆ, 100 ml ਦੀ ਪੈਕਿੰਗ ਦੇ ਵਿੱਚ ਵੀ ਆਉਂਦਾ ਹੈ। ਜੇ ਆਪਣਾ ਡੰਗਰ ਵੱਡਾ ਹੈ ਫਿਰ ਆਪਾਂ 15 ml ਦੀ ਡੋਜ਼ ਲੈਣੀ ਹੈ, ਤੇ ਜੇ ਆਪਣਾ ਡੰਗਰ ਛੋਟਾ ਹੈ ਜਾਂ ਝੋਟੀਆਂ ਹੈ ਫਿਰ 10 ml ਦੀ, ਜੇ ਕੱਟੀਆਂ ਨੇ ਫਿਰ 5 ml ਦੀ ਡੋਜ਼ ਲੈਣੀ ਹੈ। ਇਹਦੇ ਨਾਲ ਨਾਲ ਆਪਾਂ ਜਿਹੜੇ ਜ਼ਖਮ ਸੁਕਾਉਣ ਲਈ ਟੀਕਾ ਲਾਉਣਾ ਹੈ, ਉਹ ਆਉਂਦਾ ਹੈ DCR। ਇਹਦਾ ਬਹੁਤ ਵਧੀਆ ਰਿਜ਼ਲਟ ਆ। ਇਹ ਆਪਾਂ 3 ਦਿਨ ਲਗਾਤਾਰ ਲਾਉਣਾ ਹੈ। ਜੇ ਡੰਗਰ ਵੱਡਾ ਹੈ ਫਿਰ 2.5 ਗ੍ਰਾਮ ਲਾ ਸਕਦੇ ਹਾਂ, ਝੋਟੀਆਂ ਨੂੰ ਵੀ ਆਪਾਂ 2.5 ਗ੍ਰਾਮ ਲਾ ਸਕਦੇ ਹਾਂ। ਜੇ ਕੋਈ ਕੱਟੀ ਵੱਛੀ ਆ ਉਹਨੂੰ ਅੱਧੀ ਡੋਜ਼ ਲਾ ਸਕਦੇ ਹਾਂ। ਤੇ ਇਹ ਜਿਹੜਾ ਆਪਾਂ ਘੋਲਣਾ ਹੈ ਟੀਕਾ, ਉਹਦੇ ਲਈ ਆਪਾਂ ਯੂਜ਼ ਕਰਨਾ, ਇੱਕ ਆਉਂਦਾ ਹੈ ਏਵਲ ਟੀਕਾ ਆਉਂਦਾ ਹੈ। ਇਹ 10 ml ਆਪਾਂ DCR ਦੇ ਵਿੱਚ ਮਿਲਾ ਕੇ ਇਹਨੂੰ ਲਾਉਣਾ ਹੈ, ਠੀਕ ਆ। ਤੇ ਜੇ ਡੰਗਰ ਆਪਣਾ ਜ਼ਿਆਦਾ ਵੱਡਾ ਹੈ ਫਿਰ ਆਪਾਂ ਲਾਵਾਂਗੇ, DCR ਆਉਂਦਾ ਹੈ 5 ਗ੍ਰਾਮ, ਇਹ ਆਪਾਂ 5 ਗ੍ਰਾਮ ਲਾ ਸਕਦੇ ਹਾਂ। 5 ਗ੍ਰਾਮ DCR ਹੁੰਦਾ ਹੈ, ਆਹ ਹੁੰਦਾ ਹੈ 2.5 ਗ੍ਰਾਮ। ਤੇ ਇਹਦੇ ਵਿੱਚ ਆਪਾਂ ਜਿਹੜਾ ਏਵਲ ਪਾਉਣਾ ਹੈ, ਆਹ ਟੀਕਾ, ਉਹ ਪਾਉਣਾ ਹੈ 15 ਗ੍ਰਾਮ। ਤੇ ਆਪਾਂ ਜੇ ਦੋਵਾਂ ਡੰਗਰਾਂ ਨੂੰ ਵੀ ਅੱਧਾ ਅੱਧਾ ਟੀਕਾ ਲਾ ਸਕਦੇ ਹਾਂ, ਫਿਰ ਵੀ 2.5 ਗ੍ਰਾਮ ਇਹਦੀ ਡੋਜ਼ ਬਣ ਜਾਣੀ ਹੈ। ਤੇ ਦੂਜੀ ਗੱਲ ਇਹ ਹੈ ਕਿ ਆਪਾਂ ਜਿਹੜੇ ਉਹਦੇ ਖੁਰ ਧੋਣੇ ਨੇ, ਉਹ ਖੂਹਾਂ ਵਾਲੀ ਦਵਾ ਇਹਨੂੰ ਕਹਿ ਦਿੰਦੇ ਨੇ, ਪੋਟਾਸ਼ੀਅਮ ਉੱਦਾਂ PP ਦਵਾਈ ਕਹਿੰਦੇ ਨੇ। ਇਹਦਾ ਮਾਰਕੀਟ ਦੇ 10 ਰੁਪਏ ਰੇਟ ਆ। ਤੇ ਇਹ ਆਪਾਂ ਇਹਦੇ ਨਾਲ ਖੁਰ ਧੋਣੇ, ਜਿਹੜੇ ਖੁਰ ਧੋਣੇ ਉਦੋਂ ਆਪਾਂ ਥੋੜ੍ਹੀ ਕੁ ਇਹਦੀ ਡੋਜ਼ ਜਿਹੜੀ ਆ ਜ਼ਿਆਦਾ ਪਾ ਲੈਣੀ ਆ, ਚੁਟਕੀ ਪਾ ਲੈਣੀ ਆ। ਤੇ ਜਦੋਂ ਆਪਾਂ ਮੂੰਹ ਦੇ ਵਿੱਚ ਉਹਦੇ ਮਾਰਨੀ, ਉਦੋਂ ਥੋੜ੍ਹੀ ਕੁ ਹਲਕੀ ਜਿਹੀ ਪਾ ਕੇ ਤੇ ਉਹ ਮੂੰਹ ਦੇ ਵਿੱਚ ਮਾਰਨੀ ਆ। ਤੇ ਜਦੋਂ ਉਹਦੇ ਜ਼ਖਮ ਹੋ ਜਾਣ ਜਾਂ ਡੰਗਰ ਦੇ, ਠੀਕ ਆ, ਉਹਦੇ ਲਈ ਆਪਾਂ ਸਪਰੇਅ ਆਉਂਦੀ ਹੈ, ਟੋਪੀ ਕੇਅਰ ਸਪਰੇਅ ਆਉਂਦੀ ਹੈ, ਇਹ ਆਪਾਂ ਯੂਜ਼ ਕਰਨੀ ਆ, ਉਹਦੇ ਜ਼ਖਮਾਂ ਤੇ ਮਾਰਨੀ ਆ, ਠੀਕ ਹੈ। ਤੇ ਬਾਕੀ ਨਾਲ ਨਾਲ ਵੀਰੋ ਆਪਾਂ ਧਿਆਨ ਰੱਖਣਾ ਹੈ ਕਿ ਉਹਨੂੰ ਭੁੱਖ ਲਈ, ਆਪਾਂ ਡੰਗਰ ਨੂੰ ਭੁੱਖ ਲੱਗਣ ਦੇ ਲਈ ਕੋਈ ਲਿਕਵਿਡ ਯੂਜ਼ ਨਹੀਂ ਕਰਨਾ। ਉਹਦੇ ਲਈ ਇੱਕ ਗੋਲੀਆਂ ਆਉਂਦੀਆਂ ਨੇ RSYC, ਇਹ ਆਪਾਂ ਦੋ ਸਵੇਰੇ ਦੇਣੀਆਂ ਨੇ, ਦੋ ਸ਼ਾਮਾਂ ਨੂੰ ਦੇਣੀਆਂ ਨੇ। ਜੇ ਝੋਟੀਆਂ ਵਾ ਉਹਨਾਂ ਨੂੰ ਵੀ ਦੋ ਦੋ ਦੇ ਸਕਦੇ ਹਾਂ, ਤੇ ਜੇ ਕੱਟੀਆਂ ਨੇ ਉਹਨਾਂ ਨੂੰ ਇੱਕ ਦੇ ਦਿਓ। ਤੇ ਬਾਈ ਜੀ ਨਾਲ ਆਪਾਂ ਜਿਹੜਾ ਦੇਸੀ ਇਲਾਜ ਕਰਨਾ ਹੈ ਉਹ ਕੀ ਕਰਨਾ ਹੈ, ਆਪਾਂ ਲੈਣਾ ਹੈ 50 ਗ੍ਰਾਮ ਸ਼ਹਿਦ ਲੈਣਾ ਹੈ ਤੇ 25 ਗ੍ਰਾਮ ਲੈਣੀ ਹੈ ਹਲਦੀ, ਉਹਦਾ ਪੇਸਟ ਬਣਾ ਕੇ ਕੋਸ਼ਿਸ਼ ਕਰੋ ਕਿ ਆਪਾਂ ਆਪਦੇ ਡੰਗਰ ਨੂੰ ਚਟਾਈਏ। ਪਹਿਲੀ ਗੱਲ ਉਹ, ਜੇ ਆਪਣਾ ਡੰਗਰ ਨਹੀਂ ਚੱਟਦਾ ਤੇ ਫਿਰ ਆਪਾਂ ਡੰਗਰ ਦੀ ਜੀਭ ਤੇ ਲਾ ਦੇਣਾ ਹੈ।
ਤੇ ਨਾਲ ਨਾਲ ਆਪਾਂ ਬਾਈ ਜੀ ਉਹਨੂੰ ਨਾ ਗੁੜ ਦਾ ਘੋਲ ਬਣਾ ਕੇ ਉਹ ਪਿਆਉਣਾ ਏ। ਤੇ ਜਿਹੜਾ ਗੁੜ ਦਾ ਘੱਟੋ ਘੱਟ ਵੀ ਅੱਧਾ ਕਿਲੋ ਜਾਂ ਕਿਲੋ ਗੁੜ ਲੈਣਾ ਹੈ, ਪਾਣੀ ਦੇ ਵਿੱਚ ਮਿਲਾ ਕੇ ਉਹਦਾ ਘੋਲ ਬਣਾ ਕੇ ਆਪਾਂ ਪਸ਼ੂ ਆਪਦੇ ਨੂੰ ਪਿਆਉਣਾ ਏ। ਉਹਦੇ ਨਾਲ ਉਹ ਹੋਊਗਾ ਕਿ ਉਹਦਾ ਜਿਹੜਾ ਇਮਿਊਨਿਟੀ ਸਿਸਟਮ ਆ ਵਧੀਆ ਹੋਵੇਗਾ, ਇੱਕ ਉਹਨੂੰ ਕਮਜ਼ੋਰੀ ਨਾ ਫੀਲ ਹੋਵੇਗੀ, ਕੋਈ ਤਾਕਤ ਵਾਲੀ ਚੀਜ਼ ਉਹਦੇ ਅੰਦਰ ਜਾਵੇਗੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।